ਪਾਲਿਆ, ਇੱਕ ਗੱਲ ਦੱਸ ਓ ਵੀਰਿਆ, ਕਿੰਨਾ ਸਮਾਂ ਹੋ ਗਿਆ ਕਬੱਡੀ ਖੇਡਦੇ ਨੂੰ? ਤੇ 2007 ਤੋਂ ਇੰਟਰਨੈਸ਼ਨਲ ਲੈਵਲ ਦੀ ਕਬੱਡੀ ਆ ਮੁੰਡੇ ਨੇ ਖੇਡਣੀ ਸ਼ੁਰੂ ਕੀਤੀ ਤੇ ਬੱਲੇ ਬੱਲੇ ਕਰਵਾਈ। ਪਾਲਿਆ, ਹੁਣ ਤੱਕ ਕੀ ਕੀ ਜਿੱਤਿਆ? ਵਾਹਿਗੁਰੂ ਦੀ ਕਿਰਪਾ, ਕਹਿੰਦਾ ਦਰਸ਼ਕਾਂ ਦੇ ਦਿਲ ਜਿੱਤੇ ਨੇ, ਦਰਸ਼ਕਾਂ ਨੇ ਮੈਨੂੰ ਰੱਬ ਵਰਗਾ ਪਿਆਰ ਦਿੱਤਾ, ਮੈਂ ਉਹਨਾਂ ਦੀ ਬਦੌਲਤ ਆ ਜੋ ਵੀ ਕੁਝ ਹੈਗਾ। ਪਾਲੇ ਦੇ ਨਾਂ ਤੇ ਤਾੜੀ ਮਾਰ ਦਿਓ ਜ਼ੋਰਦਾਰ ਮੇਰੇ ਵੀਰੋ, ਤੁਹਾਨੂੰ ਰੱਬ ਮੰਨਦਾ ਹੈ, ਆਓ ਤੁਹਾਡੀ ਬਦੌਲਤ ਹੈ। ਲੈ
ਲੈ ਵੀ ਹਰਜੋਤ ਹੋਰਾਂ ਨੂੰ ਆਈ ਜਰਾ ਨੌਜਵਾਨ, ਹਰਜੋਤ ਭੰਡਾਲਾਂ ਵਾਲਾ ਆਇਆ ਹੈ। ਆਹ ਮੁੰਡਾ ਮੇਰੇ ਵੀ ਪੱਕੇ ਤੌਰ ਤੇ ਕਹਿੰਦੇ ਕੈਨੇਡਾ ਵਿੱਚ ਵਸਦਾ ਹੈ, ਪੜ੍ਹਨ ਗਿਆ ਸੀ। ਅਸੀਂ ਜਦੋਂ ਹੁਣ ਦੁਬਾਰਾ ਆਸਟ੍ਰੇਲੀਆ ਆਇਆ ਨਾ, ਇੱਕੋ ਫਲਾਈਟ ਤੇ ਅਸੀਂ ਇਕੱਠੇ ਆਏ ਆ। ਹਰਜੋਤ ਭੰਡਾਲਾ ਵਾਲੇ ਦਾ ਸੁਭਾਅ ਇੰਨਾ ਕੁ ਨਿੱਘਾ ਮੈਂ ਦੱਸ ਨਹੀਂ ਸਕਦਾ, ਬਹੁਤ ਮਿਲਣਸਾਰ ਗੱਭਰੂ ਹੈ। ਗੱਭਰੂਆ, ਇਹ ਦੱਸ ਤੇਰੀ ਉਮਰ ਕਿੰਨੀ ਹੋ ਗਈ ਹੈ ਨੌਜਵਾਨ?
24 ਸਾਲ ਹੈ ਭਾਜੀ।
24 ਸਾਲ ਉਮਰ ਹੋ ਗਈ ਹੈ ਤੇ ਕਿਹੜੇ ਸ਼ਹਿਰ ਵਿੱਚ ਰਹਿਣਾ ਕੈਨੇਡਾ ਦੇ?
ਸਰੀ ਰਹਿਣਾ ਭਾਜੀ।
ਕਬੱਡੀ ਪੰਜਾਬ ਤੋਂ ਖੇਡਣੀ ਸ਼ੁਰੂ ਕੀਤੀ ਜਾਂ ਕੈਨੇਡਾ ਜਾ ਕੇ ਸ਼ੁਰੂ ਕੀਤੀ?
ਪੰਜਾਬ ਵੀ ਖੇਡਦਾ ਸੀ ਭਾਜੀ, ਪਰ ਉੱਥੇ ਜ਼ਿਆਦਾ ਫਿਰ ਮਿਹਨਤ ਤਿਆਰੀ ਕਰਕੇ ਉਸਤਾਦ ਕੋਲ ਫਿਰ ਤਾਂ ਖੇਡਣ ਲੱਗਾ ਭਾਜੀ।
ਥੋੜਾ ਥੋੜਾ ਪੰਜਾਬ ਖੇਡਦਾ ਸੀ ਤੇ ਜਿਹੜੀ ਬਾਕੀ ਟੌਪ ਦੀ ਕਬੱਡੀ ਖੇਡਣੀ ਮੇਰੇ ਵੀਰੋ, ਆਹ ਮੁੰਡੇ ਨੇ ਕਹਿੰਦੇ ਕੈਨੇਡਾ ਦੀ ਧਰਤੀ ਤੋਂ ਸ਼ੁਰੂ ਕੀਤੀ ਹੈ। ਅੱਜ ਕਬੱਡੀ ਦੀ ਦੁਨੀਆ ਵਿੱਚ ਬਹੁਤ ਵੱਡਾ ਨਾਂ ਬਣ ਗਿਆ ਹੈ। ਆਹ ਮੁੰਡੇ ਨੇ ਕੈਨੇਡਾ ਦੇ ਕੱਪਾਂ ਤੇ ਮੇਰੇ ਵੀਰੋ ਸਿਰੇ ਦੀਆਂ ਕਬੱਡੀਆਂ ਪਾਈਆਂ। ਫਿਰ ਦੋ ਵਾਰ ਪੰਜਾਬ ਖੇਡਣ ਗਿਆ, ਪੰਜਾਬ ਦਾ ਸੀਜ਼ਨ ਵੀ ਟੌਪ ਦਾ ਖੇਡਿਆ। ਤੇ ਇਹ ਦੱਸ, ਆਸਟ੍ਰੇਲੀਆ ਪਹਿਲੀ ਵਾਰ ਆਏ ਹੋ?
ਹਾਂਜੀ ਭਾਜੀ, ਪਹਿਲੀ ਵਾਰ ਆਇਆ ਜੀ।
ਤੇ ਕਿੱਦਾਂ ਲੱਗਿਆ?
ਬਹੁਤ ਵਧੀਆ ਲੱਗਾ ਭਾਜੀ, ਠੀਕ ਹੈ ਜੀ।
ਪਹਿਲੀ ਵਾਰ ਆਸਟ੍ਰੇਲੀਆ ਖੇਡਣ ਆਇਆ ਤੇ ਕਹਿੰਦਾ ਬਹੁਤ ਚੰਗਾ ਲੱਗਿਆ ਆਸਟ੍ਰੇਲੀਆ ਆ ਕੇ। ਤੇ ਕਿੱਦਾਂ ਦੀ ਮਿਹਨਤ ਹੁਣ ਤੁਹਾਡੀ? ਸੱਟ ਲੱਗ ਗਈ ਸੀ ਥੋੜੀ, ਹੁਣ ਖੇਡਣ ਲਈ ਪੂਰਾ ਰੈਡੀ ਹੋ?
ਹਾਂਜੀ ਭਾਜੀ, ਟ੍ਰੇਨਿੰਗ ਕਰੀ ਜਾਂਦੇ ਹਾਂ, ਬਾਕੀ ਰੈਡੀ ਹਾਂ। ਹਾਂਜੀ ਭਾਜੀ, ਖੇਡਣ ਲਈ।
ਟ੍ਰੇਨਿੰਗ ਕਰੀ ਜਾਂਦਾ ਤੇ ਮੁੰਡਾ ਰੈਡੀ ਆ। ਤੇ ਫਿਰ ਕੈਨੇਡਾ ਵੀ ਖੇਡਣਾ ਅੱਗੇ ਜਾ ਕੇ?
ਹਾਂਜੀ ਭਾਜੀ, ਕੈਨੇਡਾ 19 ਤਰੀਕ ਨੂੰ ਖੇਡਣਾ ਜੀ।
19 ਤਰੀਕ ਨੂੰ ਜਾ ਕੇ ਕੈਨੇਡਾ ਦੀ ਧਰਤੀ ਤੇ ਕਬੱਡੀਆਂ ਪਾਉਣੀਆਂ। ਹਰਜੋਤ ਭੰਡਾਲਾਂ ਵਾਲਾ ਹੈ, ਸੁੱਖੇ ਭੰਡਾਲ ਦਾ ਪੇਂਡੂ, ਰਾਣੇ ਭੰਡਾਲ ਦਾ ਪੇਂਡੂ, ਦੇਬੇ ਭੰਡਾਲ ਦਾ ਪੇਂਡੂ ਹੈ। ਵੱਡੇ ਮੱਲ ਪੈਦਾ ਕੀਤੇ ਆ ਆਹ ਪਿੰਡ ਨੇ, ਇਹ ਤੋਂ ਵੀ ਵੱਡੀਆਂ ਆਸਾਂ। ਸ਼ੁਭ ਦੁਆਵਾਂ, ਗੁੱਡ ਲੱਕ ਹਰਜੋਤ ਦਾ, ਧੰਨਵਾਦ। ਉਹ
ਜਾਦਿਆ ਸਰਪੰਚਾ ਕਾਇਮ ਹੈ, ਆ ਜਾ ਮਾੜਾ ਜਿਹਾ ਦੋ ਗੱਲਾਂ ਕਰ ਲਈਏ ਯਾਰ। ਜਦ ਆਇਆ ਦੱਸ, ਕਿਉਂਕਿ ਦਰਸ਼ਕ ਚਾਹੁੰਦੇ ਆ, ਕਿੰਨਾ ਟਾਈਮ ਹੋ ਗਿਆ ਕਬੱਡੀ ਖੇਡਦੇ ਨੂੰ? ਤੇ 2001 ਤੋਂ 30 ਕਿਲੋ 25 ਕਿਲੋ ਵਜਨ ਤੋਂ ਕਬੱਡੀ ਆ ਮੁੰਡੇ ਨੇ ਸ਼ੁਰੂ ਕੀਤੀ। ਬਾਹਰ 2010 ਤੋਂ ਵਿਦੇਸ਼ ਦੀ ਧਰਤੀ ਜਹਾਜ਼ ਬਹਿ ਕੇ ਖੇਡਿਆ ਤੇ ਹੁਣ ਤੱਕ ਕੀ ਕੀ ਜਿੱਤਿਆ? ਤੇ ਅੱਟਾ ਮੇਰੇ ਵੀਰੋ 78 ਮੋਟਰਸਾਈਕਲ, 78 ਮੋਟਰਸਾਈਕਲ ਜਿਹੜੇ ਹੁਣ ਤੱਕ ਜਿੱਤੇ ਨੇ, ਟਰੈਕਟਰ 3 ਟਰੈਕਟਰ ਜਿੱਤੇ ਨੇ, 3 ਜੀਪਾਂ ਜਿੱਤੀਆਂ ਨੇ, ਤੇ ਦੋ ਫੋਰਚੂਨਰ ਗੱਡੀਆਂ ਦੇ ਨਾਲ ਆਹ ਬੱਬਰ ਸ਼ੇਰ ਦਾ ਕੌਡੀ ਤੋਂ ਸਨਮਾਨ ਹੋਇਆ। ਇਹ ਤੁਹਾਡੀ ਖੇਡ ਆ ਓਏ ਬਾਪੂ, ਇਹ ਤੁਹਾਡੀ ਖੇਡ ਆ ਓਏ ਬਾਪੂ। ਲੈ ਵੀ ਜਾਦਿਆ, ਐਂ ਦੱਸ, ਨਵੀਂ ਪੀੜ੍ਹੀ ਨੂੰ ਕੌਡੀ ਬਾਰੇ ਕੋਈ ਸੁਨੇਹਾ ਦੇਣਾ ਚਾਹੁੰਦਾ ਤਾਂ ਜ਼ਰੂਰ ਦੱਸ।
ਆਪਾਂ ਤੇ ਆਪ ਹੀ ਸਿੱਖਦੇ ਆ ਉਹਨਾਂ ਨੂੰ, ਅੱਜ ਕੱਲ੍ਹ ਸਾਰੇ ਆ ਮਿਹਨਤੀ ਆ ਬਸ।
ਵਾਹ ਵਾਹ, ਇਹ ਕਹਿੰਦਾ ਮੈਂ ਵੀ ਸੰਧੂਆ ਹਾਲੇ ਸਿੱਖ ਰਿਹਾ ਤੇ ਉਹ ਵੀ ਮਿਹਨਤ ਕਰਨ ਤਾਂ ਇੱਥੇ ਤੱਕ ਜ਼ਰੂਰ ਪਹੁੰਚਣਗੇ। ਬਾਬਾ ਨਾਨਕ ਉਹਨਾਂ ਦੇ ਸਿਰ ਤੇ ਹੱਥ ਰੱਖੂਗਾ। ਜਾਦੇ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਦਿਓ। ਤੇ ਰਾਜੂ ਨਾਲ ਦੋ ਗੱਲਾਂ ਕਰਾਂਗੇ। ਰਾਜੂ, ਕਿੰਨਾ ਸਮਾਂ ਹੋ ਗਿਆ ਕਬੱਡੀ ਖੇਡਦੇ ਨੂੰ? 14 ਸਾਲਾਂ ਤੋਂ ਆਹ ਮੁੰਡਾ ਕਬੱਡੀ ਖੇਡਦਾ ਆ ਰਿਹਾ ਹੈ ਤੇ ਕਬੱਡੀ ਦੇ ਵਿੱਚ ਹੁਣ ਤੱਕ ਕੀ ਕੀ ਜਿੱਤਿਆ? ਤੇ ਦੋ ਟਰੈਕਟਰ, ਇੱਕ ਗੱਡੀ, 40-50 ਮੋਟਰਸਾਈਕਲ ਆਹ ਮੁੰਡੇ ਨੇ ਜਿੱਤੇ ਨੇ ਮੇਰੇ ਵੀਰੋ। ਅੱਜ ਕੱਲ ਕਿਹੜੀ ਕੰਟਰੀ ਜਿਹੜੇ ਡੇਰੇ ਲਾਏ ਹੋਏ ਆ? ਕੈਨੇਡਾ ਦੀ ਧਰਤੀ ਦਾ ਮੁੰਡਾ ਪੱਕਾ ਵਸਨੀਕ ਹੈ ਤੇ ਮਾਂ ਖੇਡ ਕਬੱਡੀ ਦਾ ਬੱਬਰ ਸ਼ੇਰ ਕਹੂੰਗਾ ਕੋਟਲਾ ਭੱਟੀ ਦੀ ਧਰਤੀ ਦਾ। ਰਾਜੂ, ਤਾੜੀ ਮਾਰ ਦੋ ਮੁੰਡੇ ਦੇ ਨਾਂ ਤੇ ਜ਼ੋਰਦਾਰ ਮੇਰੇ ਵੀਰੋ। ਤੇ ਲੈ ਵੀ ਗੁਰੀ, ਦੋ ਗੱਲਾਂ ਤੇਰੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ। ਕਿੰਨਾ ਟਾਈਮ ਹੋ ਗਿਆ ਤੈਨੂੰ ਕਬੱਡੀ ਖੇਡਦੇ ਨੂੰ? ਇਹਨੂੰ 14 ਸਾਲ ਹੋ ਗਏ ਮੁੰਡੇ ਨੂੰ ਕਬੱਡੀ ਖੇਡਦੇ ਨੂੰ ਤੇ ਹੁਣ ਤੱਕ ਕਿਹੜੇ ਕਿਹੜੇ ਮੁਲਕ 'ਚ ਕਬੱਡੀ ਖੇਡੀ ਹੈ? New Zealand, Dubai, Australia, Canada ਤੇ ਹੁਣ ਇੰਗਲੈਂਡ ਦੀ ਤਿਆਰੀ ਹੈ। ਇਹ ਆ ਤਾੜੀ ਮਾਰ ਦੋ ਜ਼ੋਰਦਾਰ ਦਲੇਰ ਵਾਲਾ ਗੁਰੀ। ਆਓ ਸੰਧੂਆਂ ਦਾ ਮੁੰਡਾ, ਆਓ ਕਹਿੰਦੇ ਸਪਾਈਡਰਮੈਨ ਆ ਗਿਆ ਓਏ ਸਵਰਨਿਆ, ਕਰ ਗੱਲਾਂ ਤੋਂ ਇੰਦਰਜੀਤ ਕਲਸੀਆਂ ਵਾਲਾ, ਤਾੜੀ ਮਾਰ ਦੋ ਕੱਢ ਕੇ। ਇਹ ਨਹੀਂ ਹੋ ਸਕਦਾ ਕਿ ਫਰਿਆਦ ਨਾ ਆਇਆ ਹੋਵੇ। ਮੈਨੂੰ ਲੱਗਦਾ
ਇਹ ਤਾਂ ਜੋੜੀ ਪੱਕੀ ਐ, ਚਿੱਟੀਆਂ ਨੀਕਰਾਂ ਵਾਲੇ ਜਦੋਂ ਆਉਂਦੇ ਆ ਇਕੱਠੇ ਹੀ ਆਉਂਦੇ ਆ ਮੇਰੇ ਵੀਰੋ। ਆ ਉਹ ਗੱਭਰੂ ਆ ਜਿਨ੍ਹਾਂ ਨੂੰ ਸੰਧੂ ਭਰਾਵਾਂ ਨੇ ਮੇਰੇ ਵੀਰੋ ਚਿੱਟੀਆਂ ਨੀਕਰਾਂ ਵਾਲੇ ਆ ਕੇ ਪੁਕਾਰਿਆ ਤੇ ਦੁਨੀਆ। ਇੰਦਰਜੀਤ ਉਰੇ ਆ ਜਾ, ਇੱਧਰ ਨੂੰ ਨਾ ਜਾ ਨੌਜਵਾਨਾਂ, ਤੇਰਾ ਇੰਤਜ਼ਾਰ ਹੋ ਰਿਹਾ ਸੀ ਬਹੁਤ ਦਿਨਾਂ ਤੋਂ। ਸਾਰੀ ਜਿਹੜੀ ਆਸਟ੍ਰੇਲੀਆ ਦੀ ਪੰਜਾਬੀ ਕਮਿਊਨਿਟੀ ਆ ਤੁਹਾਨੂੰ ਉਡੀਕ ਰਹੀ ਸੀ ਕਿ ਫਰਿਆਦ ਤੇ ਇੰਦਰਜੀਤ ਕਦੋਂ ਆਉਣਗੇ।
ਇੰਦਰਜੀਤ ਆਇਆ ਸੰਧੂਆ।
ਬਸ ਕਹਿੰਦਾ ਗਲਾ ਖਰਾਬ ਹੈ, ਗੱਲਾਂ ਦੋ ਕੀ ਪੁੱਛਣੇ ਨੇ, ਚੱਲ ਜ਼ਿਆਦੇ ਨਹੀਂ ਪੁੱਛਣੀ ਹੈ। ਇੰਦਰਜੀਤ, ਕਬੱਡੀ ਦਾ ਕਿੰਨਾ ਸਫ਼ਰ ਹੋ ਗਿਆ ਤੇਰਾ ਨੌਜਵਾਨ?
ਬਾਈ 2013 ਚ ਸਟਾਰਟ ਕੀਤੀ ਸੀ।
2013 ਚ ਸ਼ੁਰੂ ਕੀਤੀ ਦੀ, 11-12 ਸਾਲ ਹੋ ਗਿਆ ਗੁਰੂ ਸਾਡਾ ਇੰਦਰਜੀਤ ਕਹਿੰਦਾ ਕਬੱਡੀ ਖੇਡਦਿਆਂ ਖੇਡਦਿਆਂ। ਤੇ ਪੱਕੇ ਤੌਰ ਤੇ ਤੁਸੀਂ ਕਿੱਥੇ ਡੇਰੇ ਲਾਏ ਹੋਏ ਆ ਹੁਣ? ਬਰੈਂਪਟਨ ਕੈਨੇਡਾ ਦੇ ਵਿੱਚ ਰਹਿੰਦਾ ਮੇਰੇ ਵੀਰੋ ਇੰਦਰਜੀਤ ਪੱਕੇ ਤੌਰ ਤੇ। ਇਹ ਵੀ ਵਿਆਹ ਕਰਾ ਕੇ ਮੇਰੇ ਵੀਰੋ ਕਿ ਕਬੱਡੀ ਆ ਜਿਹੜੀ ਸਾਡੀ ਗੁੱਡੀਆਂ ਚਲਾਉਂਦੀ ਆ, ਨਾਮ ਵੀ ਬਣਾਉਂਦੀ ਹੈ, ਸ਼ੋਹਰਤ ਵੀ ਦਿੰਦੀ ਹੈ, ਪੈਸਾ ਵੀ ਦਿੰਦੀ ਹੈ ਤੇ ਬਾਹਰਲੇ ਮੁਲਕਾਂ 'ਚ ਮੇਰੇ ਵੀਰੋ ਫਿੱਟ ਵੀ ਕਰਦੀ ਹੈ। ਆਹ ਮੁੰਡਾ ਕੈਨੇਡਾ ਵਿਆਹ ਗਿਆ ਤੇ ਬਰੈਂਪਟਨ ਸ਼ਹਿਰ ਦੇ ਵਿੱਚ ਮੇਰੇ ਵੀਰੋ, ਟੋਰਾਂਟੋ ਕੈਨੇਡਾ ਦੇ ਵਿੱਚ ਪੱਕੇ ਤੌਰ ਤੇ ਜਾ ਵਸਿਆ। ਤੇ ਆਸਟ੍ਰੇਲੀਆ ਦੇ ਲਈ ਅੱਜ ਦੀ ਜਿਹੜੀ ਤਿਆਰੀ ਹੈ ਤੁਹਾਡੀ ਉਹ ਕਿਵੇਂ ਹੈ, ਇੰਨਾ ਕੁ ਜ਼ਰੂਰ ਦੱਸ ਦਿਓ।
ਵਧੀਆ ਬਾਈ।
ਕਹਿੰਦਾ ਪੂਰੀ ਤਿਆਰੀ ਚ ਆਇਆ, ਜ਼ੋਰਦਾਰ ਤਾੜੀਆਂ ਮਾਰ ਦੋ ਇੰਦਰਜੀਤ ਦੇ ਲਈ।
ਤੇ ਜ਼ੋਰਦਾਰ ਤਾੜੀ ਮਾਰ ਦੋ ਕਿ ਆ ਕੇ ਚਿੱਟੀਆਂ ਨੀਕਰਾਂ ਵਾਲੇ, ਰਹੀਂ ਬਚ ਕੇ ਤੂੰ ਕੌਡੀ ਦੇ ਸ਼ੌਕੀਨ ਰੇਡਰਾ।
ਆ ਬੇਅੰਤ ਜਿਹੜਾ ਛਾਪਾ ਪਿੰਡ ਹੈ ਮੇਰੇ ਵੀਰੋ। ਇਹ ਕਿਉਂ ਫੜਿਆ? ਇਹ ਉਸ ਪਿੰਡ ਤੋਂ ਆ ਜਿਸ ਪਿੰਡ ਦੀ ਕਬੱਡੀ ਮੇਰੇ ਵੀਰੋ, ਜਿਵੇਂ ਪ੍ਰੋਫੈਸਰ ਸਾਹਿਬ ਨੇ ਪਹਿਲੇ ਪਲੇਅਰਾਂ ਦੀ ਗੱਲ ਕੀਤੀ ਹੈ, ਪ੍ਰੋਫੈਸਰ ਸਾਹਿਬ ਇਹ ਉਹਨਾਂ ਪਿੰਡਾਂ ਦਾ ਜਿੱਥੋਂ ਦਾ ਜਗਜੀਤ ਸਿੰਘ ਫੌਜੀ ਕੋਟ ਵਾਲਾ ਦੁਨੀਆ ਦਾ ਮਹਾਨ ਜਾਫੀ ਹੋਇਆ ਹੈ ਔਰ ਜਿੱਥੋਂ ਦੇ ਜੈਲੇ ਹੋਰਾਂ ਦੀਆਂ ਗੱਲਾਂ ਹੋਈਆਂ, ਆ ਉਹਨਾਂ ਪਿੰਡਾਂ ਦਾ ਮੁੰਡਾ ਹੈ। ਇਹ ਹੈ ਬੇਅੰਤ, ਇਹਦਾ ਛਾਪਾ ਪਿੰਡ ਹੈ, ਜ਼ਿਲ੍ਹਾ ਬਰਨਾਲਾ ਮੇਰੇ ਵੀਰੋ। ਲੈ ਵੀ ਬੇਅੰਤ, ਤੈਨੂੰ ਕਿੰਨਾ ਸਮਾਂ ਹੋ ਗਿਆ ਕਬੱਡੀ ਖੇਡਦੇ ਨੂੰ?
ਮੈਨੂੰ ਵੇਟ ਲਾ ਕੇ ਤਾਂ ਜੀ 22 ਸਾਲ ਹੋ ਗਏ।
ਵਾਹ ਜੀ ਵਾਹ। ਆਹ ਦੇਖੋ ਤੁਹਾਡੇ ਸਾਹਮਣੇ ਇਹ ਮੁੰਡਾ, ਮੈਂ ਇਹ ਵੀ ਦੱਸਦਾ ਕਿ ਹੁਣ ਪੱਕੇ ਤੌਰ ਤੇ ਆਸਟ੍ਰੇਲੀਆ ਆ ਵਸਿਆ ਹੈ। ਇਹਦਾ ਜਿਹੜਾ ਕਬੱਡੀ ਦਾ ਕੈਰੀਅਰ ਹੈ, ਬਜਨੀ ਕਬੱਡੀ ਤੋਂ ਲੈ ਕੇ ਅੱਜ ਤੱਕ, ਇਹ ਮੁੰਡਾ ਕਹਿੰਦਾ ਵੀ ਮੈਨੂੰ 22 ਸਾਲ ਹੋ ਗਿਆ ਕਬੱਡੀ ਖੇਡਦੇ ਨੂੰ। ਤੇ ਕਿਹੜੇ ਕਿਹੜੇ ਮੁਲਕਾਂ 'ਚ ਕਬੱਡੀ ਖੇਡ ਆਇਆ ਨੌਜਵਾਨ?
ਮੈਂ ਦੁਬਈ ਖੇਡਿਆ ਜੀ, ਆਸਟ੍ਰੇਲੀਆ ਖੇਡਿਆ। ਬਾਈ ਦੀ ਮੇਰੇ ਇੰਜਰੀਆਂ ਹੋ ਗਈਆਂ ਜ਼ਿਆਦਾ ਵੱਡੀਆਂ, ਤਿੰਨ ਆਪਰੇਸ਼ਨ ਹੋਇਆ ਗੋਡਿਆਂ ਦੇ, ਤੇ ਉਸ ਤੋਂ ਬਾਅਦ ਹੁਣ ਆਪਰੇਸ਼ਨ ਕਰਾ ਕੇ ਆਸਟ੍ਰੇਲੀਆ ਆਇਆ ਸੀ ਤੇ ਹੁਣ ਇੱਥੇ ਗੇਮ ਪਲੇ ਕੀਤੀ ਹੈ ਜੀ।
ਅੱਛਾ, ਦੁਬਈ ਖੇਡੇ ਹੋ, ਆਸਟ੍ਰੇਲੀਆ ਖੇਡੇ ਹੋ ਤੇ ਕੁਝ ਸਮਾਂ ਜਿਹੜਾ ਸੱਟਾਂ ਫੇਟਾਂ ਦੇ ਕਾਰਨ ਤੁਸੀਂ ਗਰਾਊਂਡ ਤੋਂ ਦੂਰ ਰਹੇ ਹੋ, ਆਪਰੇਸ਼ਨ ਕਰਵਾਇਆ ਗੋਡਿਆਂ ਦਾ ਤੇ ਹੁਣ ਆਸਟ੍ਰੇਲੀਆ ਪਲੇ ਕਰਨ ਲੱਗੇ ਹੋ, ਤੇ ਹੁਣ ਤਿਆਰੀ ਕਿੱਦਾਂ?
ਹੈਲੋ।
ਹੁਣ ਤਿਆਰੀ ਬਹੁਤ ਵਧੀਆ ਆ। ਸੀਜ਼ਨ ਮੰਨ ਲਓ ਵੀ ਮੇਰੇ ਪਹਿਲੇ ਮੈਚ ਹੀ ਆ ਆਪਰੇਸ਼ਨ ਤੋਂ ਬਾਅਦ ਜਿੱਦਾਂ, ਤੇ ਹੁਣ ਸੈੱਟ ਆ ਕੰਮ, ਹੌਲੀ ਹੌਲੀ ਹੋਰ ਵਧੀਆ ਹੀ ਹੋ ਮਿਹਨਤ ਕਰਾਂ।
ਜਿੰਨੇ ਕੁ ਮੈਚ ਅਸੀਂ ਤੁਹਾਡੇ ਖਿਲਾਏ ਆ, ਵਧੀਆ ਜੱਫੇ ਲਾਇਆ ਤੁਸੀਂ, ਸਾਡੇ ਵੱਲੋਂ ਤੁਹਾਡੇ ਲਈ ਸ਼ੁਭ ਦੁਆਵਾਂ ਨੇ, ਗੁੱਡ ਲੱਕ।
ਤੇ ਦੋ ਗੱਲਾਂ ਆਪਾਂ ਯੋਧੇ ਨਾਲ ਜ਼ਰੂਰ ਕਰਾਂਗੇ। ਯੋਧੇ ਆ ਜਾ ਉਹਨਾਂ ਨੂੰ ਭਰਾਵਾ, ਕਿੰਨੇ ਸਾਲ ਹੋ ਗਏ ਤੈਨੂੰ ਕਬੱਡੀ ਖੇਡਦਿਆਂ? 15 ਸਾਲ ਹੋ ਗਏ ਆ ਮੁੰਡੇ ਨੂੰ ਕਬੱਡੀ ਖੇਡਦੇ ਆ। ਤੇ ਹੁਣ ਤੱਕ ਕਬੱਡੀ ਦੇ ਵਿੱਚੋਂ ਕਿੰਨੇ ਮੋਟਰਸਾਈਕਲ ਜਿੱਤੇ ਆ? ਕਦੇ ਗਿਣੇ ਨਹੀਂ, ਕਹਿੰਦਾ 50 ਤੋਂ ਉੱਪਰ 75 ਵੀ ਹੋ ਸਕਦੇ ਨੇ। ਤਾੜੀ ਮਾਰ ਦੋ ਯੋਧੇ ਦੇ ਨਾਂ ਤੇ। ਕਿੰਨੇ ਟਰੈਕਟਰ ਜਿੱਤੇ ਆ? 4 ਟਰੈਕਟਰ ਜਿੱਤੇ ਆ। ਤੇ ਤੇਰੇ ਦਿਮਾਗ ਦੇ ਵਿੱਚ ਕਿਵੇਂ ਆਇਆ ਕਿ ਮੈਂ ਆ ਮੇਰਾ ਜਿੱਤਿਆ ਟਰੈਕਟਰ ਫੋਰਡ ਹੈ, ਇਹ ਟਰੈਕਟਰ ਨੂੰ ਆਪਣੀ ਕੋਠੀ ਦੀ ਟੈਂਕੀ ਤੇ ਖੜਾਉਣਾ? ਇਹ ਕਹਿੰਦਾ ਕੋਠੀ ਬਣਾਉਣ ਡਏ ਸੀਗੇ ਤੇ ਕੋਠੀ ਬਣਦੇ ਬਣਦੇ ਕਹਿੰਦਾ ਮੈਂ ਫੋਰਡ ਟਰੈਕਟਰ ਜਿੱਤ ਲਿਆ, ਤੇ ਫੇਰ ਮੈਂ ਸੋਚਿਆ ਕਿ ਇਹ ਟਰੈਕਟਰ ਨੂੰ ਆਪਾਂ ਇਹ ਕੋਠੀ ਤੇ ਬਣਦੀ ਟੈਂਕੀ ਦੇ ਉੱਪਰ ਖੜਾਵਾਂਗੇ। ਜੋਧੇ ਸੁਰਖਪੁਰੀਏ ਦੀ ਗੱਲ ਵਧੀਆ ਲੱਗੀ, ਤਾੜੀ ਮਾਰ ਦੋ ਗੱਡ ਕੇ। ਮਾਂ ਖੇਡ ਕਬੱਡੀ ਦਾ ਬੱਬਰ ਸ਼ੇਰ ਗਰਾਊਂਡ ਦੇ ਵਿੱਚ ਆਇਆ ਹੈ। ਕੈਲਰਨ ਵਾਲਿਆ ਆ ਜਾ, ਦੋ ਗੱਲਾਂ ਕਰੀਏ। ਆਓ ਵੇਖਾਂਗੇ, ਰਵੀ ਹੈ ਕੈਲਰਮ ਦੀ ਧਰਤੀ, ਹਰਿਆਣੇ ਦੀ ਧਰਤੀ ਦਾ ਮੁੰਡਾ ਮੇਰੇ ਵੀਰੋ। ਕਿੰਨੇ ਸਾਲ ਹੋ ਗਏ ਤੈਨੂੰ ਕਬੱਡੀ ਖੇਡਦੇ ਨੂੰ ਗੱਭਰੂਆ? ਇਹਨੂੰ 6 ਸਾਲ ਹੋ ਗਏ ਕਬੱਡੀ ਖੇਡਦੇ ਨੂੰ। ਹੁਣ ਤੱਕ ਕਬੱਡੀ ਦੇ ਵਿੱਚ ਕੀ ਕੀ ਜਿੱਤਿਆ?
ਤੇ ਇਹਨੇ 7 ਮੋਟਰਸਾਈਕਲ ਆਮ ਜਿੱਤੇ ਨੇ ਤੇ 2 ਬੁਲਟ ਜਿੱਤੇ ਆ ਤੇ 2 ਟਰੈਕਟਰ ਜਿੱਤੇ ਆ। ਇੱਕ ਟਰੈਕਟਰ ਕਹਿੰਦੇ ਸਿੱਧੂ ਮੂਸੇ ਵਾਲੇ ਨੇ ਮਸ਼ਹੂਰ ਕੀਤਾ 911, ਉਹ ਵੀ ਜਿੱਤਿਆ ਨੌਜਵਾਨ ਨੇ। ਤੇ 25 ਐਲਸੀਡੀਆਂ ਜਿੱਤੀਆਂ ਨੇ, 7-8 ਮੁੰਦੀਆਂ ਜਿੱਤੀਆਂ ਨੇ। ਆਸਟ੍ਰੇਲੀਆ ਦੇ ਵਿੱਚ ਕਬੱਡੀ ਖੇਡ ਕੇ ਕਿਵੇਂ ਲੱਗਦਾ ਐ ਦੱਸ ਪਹਿਲਾਂ? ਇਹ ਕਹਿੰਦਾ ਪੂਰਾ ਵਧੀਆ ਲੱਗਦਾ, ਬਹੁਤ ਪਿਆਰ ਕਰਦੇ ਆ। ਤੇ ਹੁਣ ਦਰਸ਼ਕ ਕਈ ਵਾਰੀ ਸੋਚਦੇ ਹੋਣਗੇ ਕਿ ਰਵੀ ਨਾਲ ਸੰਧੂ ਗੱਲ ਕਰ ਰਿਹਾ ਹਰਿਆਣੇ ਵਾਲੇ ਨਾਲ, ਇਹਦੀ ਗੱਲ ਆਪਣੇ ਮੂੰਹ ਨਾਲ ਦੱਸ ਰਿਹਾ, ਕਿਤੇ ਹਿੰਦੀ ਤਾਂ ਨਹੀਂ ਬੋਲਦਾ, ਇਹ ਪੰਜਾਬੀ ਬਹੁਤ ਸੋਹਣੀ ਬੋਲਦਾ ਹੈ। ਤੇ ਮੈਨੂੰ ਐਂ ਦੱਸ ਕਿਹੜੇ ਕਿਹੜੇ ਮੁਲਕ 'ਚ ਕਬੱਡੀ ਖੇਡੀ ਹੈ?
ਭਾਈ ਮੈਂ ਦੋ ਵਾਰੀ ਨਿਊਜ਼ੀਲੈਂਡ 'ਚ ਆਇਆ ਤੇ ਯੂਰਪ ਖੇਡੀ ਹੈ, ਹੁਣ ਆਸਟ੍ਰੇਲੀਆ ਆਇਆ ਤੇ ਇਹ ਤੋਂ ਬਾਅਦ ਕੈਨੇਡਾ ਜਾਣਾ ਭਾਜੀ।
ਤੇ ਦੋ ਗੱਲਾਂ ਜਿਹੜੇ ਨਵੇਂ ਗੱਭਰੂ ਕਬੱਡੀ ਦੇ ਵਿੱਚ ਆਉਂਦੇ ਆ, ਕਬੱਡੀ ਖੇਡਣ ਲੱਗ ਰਹੇ ਆ, ਉਹਨਾਂ ਬਾਰੇ, ਉਹਨਾਂ ਦੀ ਖੁਰਾਕ ਬਾਰੇ ਜਾਂ ਉਹਨਾਂ ਨੂੰ ਕਬੱਡੀ ਬਾਰੇ ਜ਼ਰੂਰ ਦੋ ਗੱਲਾਂ ਤੁਹਾਡੇ ਕੋਲੋਂ ਪੁੱਛਾਂਗੇ, ਕੀ ਕਹਿਣੀਆਂ ਚਾਹੋਗੇ?
ਭਾਜੀ ਸਾਰੇ ਪਲੇਅਰਾਂ ਨੂੰ ਇਹੀ ਬੇਨਤੀ ਹੈ ਬਈ ਵਧੀਆ ਮਿਹਨਤ ਕਰੋ, ਵਧੀਆ ਖਾਓ ਪੀਓ ਤੇ ਆਪਣੀ ਸਿਹਤ ਦਾ ਧਿਆਨ ਰੱਖੋ ਤੇ ਸਾਰੀ ਚੀਜ਼ਾਂ ਤੋਂ ਦੂਰ ਰਹੋ, ਵਧੀਆ ਮਿਹਨਤ ਕਰੋ। ਸਾਰਿਆਂ ਨੂੰ ਇਹੀ ਰਿਕੁਐਸਟ ਹੈ ਪਲੇਅਰਾਂ ਨੂੰ।
ਜੇ ਰਵੀ ਕੈਲਰਮ ਦੀਆਂ ਇਹ ਗੱਲਾਂ ਵਧੀਆ ਲੱਗੀਆਂ, ਤਾੜੀ ਮਾਰ ਦਿਓ ਗੱਡ ਕੇ ਬੱਬਰ ਸ਼ੇਰ ਦੇ ਨਾਂ ਮੇਰੇ ਵੀਰੋ। ਤੇ ਆਹ ਮੁੰਡਾ ਕਹਿੰਦੇ ਅੱਜ ਲੇਲਰ ਤੋਂ ਜਦੋਂ ਕਹਿੰਦੇ ਸੱਤੂ ਨੇ ਸਾਡੇ ਨੇ ਦਸਾਂਝਾ ਵਾਲੇ ਨੇ ਗੱਡੀ ਭਜਾਈ, ਨਾਲ ਕਪੂਰੇ ਵਾਲਾ ਨਿੰਮਾ ਬੈਠਾ ਸੀ। ਸ਼ਾਹਬਰੀ ਰਾਜੂ ਹੋਰਾਂ ਨੂੰ ਆ ਜਾ ਦੋ ਗੱਲ ਹੋਰ ਕਦਮ ਚੱਲ ਕੇ। ਕਿੰਨਾ ਟਾਈਮ ਹੋ ਗਿਆ ਬੱਬਰ ਸ਼ੇਰਾ ਤੈਨੂੰ ਕਬੱਡੀ ਖੇਡਦੇ ਨੂੰ? 10 ਸਾਲ ਹੋ ਗਏ ਆ ਮੁੰਡੇ ਨੂੰ ਕਬੱਡੀ ਖੇਡਦੇ ਨੂੰ। ਤੇ ਕਬੱਡੀ ਦੇ ਵਿੱਚੋਂ ਹੁਣ ਤੱਕ ਕੀ ਕੀ ਜਿੱਤਿਆ? ਤੇ 2 ਮੋਟਰਸਾਈਕਲ ਜਿੱਤੇ ਆ, 2 ਐਲਈਡੀਆਂ ਜਿੱਤੀਆਂ ਤੇ 2 ਮੁੰਦੀਆਂ ਜਿੱਤੀਆਂ ਤੇ ਬਾਕੀ ਨਗਦ ਜਿਹੜੇ ਕਈ ਮਾਨ ਸਨਮਾਨ ਜਿੱਤੇ ਨੇ। ਤੇ ਤੂੰ ਆਸਟ੍ਰੇਲੀਆ ਦੀ ਧਰਤੀ ਤੇ ਰਹਿਣ ਲੱਗ ਗਿਆ, ਪੰਜਾਬ ਤੇ ਆਸਟ੍ਰੇਲੀਆ ਦੇ ਵਿੱਚ ਕੁਝ ਫਰਕ ਲੱਗਦਾ ਹੈ?
ਹਾਂ, ਫਰਕ ਤਾਂ ਲੱਗਦਾ ਉਹਦਾ।
ਕੀ ਫਰਕ ਲੱਗਦਾ ਹੈ?
ਪੰਜਾਬ ਚਲੋ ਆਪਣੇ ਇਹ ਹੁੰਦਾ ਵਾ, ਉੱਥੇ ਵਧੀਆ ਕੋਈ ਟੈਨਸ਼ਨ ਟੁਨਸ਼ਨ ਨਹੀਂ, ਇੱਥੇ ਬਾਹਰ ਕੰਮ ਕਾਰ ਕਰੀਦਾ, ਟੈਨਸ਼ਨ ਬਹੁਤ ਜ਼ਿਆਦਾ ਹੁੰਦੀ।
ਇਹ ਕਹਿੰਦਾ ਪੰਜਾਬ ਦੇ ਵਿੱਚ ਕਬੱਡੀ ਖੇਡਣ 'ਚ ਕੋਈ ਟੈਨਸ਼ਨ ਨਹੀਂ, ਉਹ ਕਾਹਦੀ ਕਿ ਕੰਮ ਧੰਦਾ ਨਹੀਂ ਕਰਨਾ ਪੈਂਦਾ, ਮਿਹਨਤ ਕਰਨੀ ਪੈਂਦੀ ਹੈ। ਪਰ ਉਰੇ ਜਦੋਂ ਆਸਟ੍ਰੇਲੀਆ ਵਸਦੇ ਆ, ਕਹਿੰਦਾ ਮਿਹਨਤ ਵੀ ਕਰਨੀ ਪੈਂਦੀ ਹੈ ਤੇ ਨਾਲ ਕਹਿੰਦੇ ਕੰਮ ਵੀ ਕਰਨਾ ਪੈਂਦਾ ਹੈ। ਤੇ ਅੱਗੇ ਕਬੱਡੀ ਬਾਰੇ ਕੀ ਸੋਚਿਆ?
ਕਬੱਡੀ ਵਾਲੇ ਤੇ ਹਜੇ ਸੋਚਿਆ 2-3 ਸਾਲ ਖੇਡਾਂਗੇ ਆਪਣੀ ਲਾਈਫ ਤੇ ਗਾਂਹ ਆਪਣੀ ਫੈਮਿਲੀ ਵੀ ਸੈੱਟ ਕਰਾਂਗੇ।
ਇਹ ਕਹਿੰਦਾ 2-3 ਸਾਲ ਜਿੰਨਾ ਚਿਰ ਦਰਸ਼ਕਾਂ ਦਾ ਪਿਆਰ ਸਤਿਕਾਰ ਮਿਲਦਾ ਰਿਹਾ ਕਬੱਡੀ ਖੇਡਾਂਗੇ ਤੇ ਉਸ ਤੋਂ ਬਾਅਦ ਆਪਣਾ ਪਰਿਵਾਰ ਸੈੱਟ ਕਰਾਂਗੇ। ਇਹਦੀਆਂ ਗੱਲਾਂ ਵਧੀਆ ਲੱਗੀਆਂ, ਜ਼ੋਰਦਾਰ ਤਾੜੀ ਮਾਰ ਦਿਓ ਕੱਢ ਕੇ।